Welcome ਦੋਸਤੋ, ਮੈਂ ਪ੍ਰਦੀਪ ਲੈ ਕੇ ਆ ਗਿਆ 113 ਨੰਬਰ ਵੀਡੀਓ, bilaspur ਦਾ ਟੂਰਨਾਮੈਂਟ ਜਿਹੜਾ 10 ਫਰਵਰੀ 2014 ਨੂੰ ਕਰਵਾਇਆ ਗਿਆ। ਦੋਸਤੋ, ਮੈਚ ਹੋਇਆ Rasulpur ਵਰਸਸ burj hari singh ਦੇ ਵਿਚਕਾਰ। ਰਸੂਲਪੁਰ 'ਚ ਜਿਹੜੇ ਦੋ ਖਿਡਾਰੀ ਬਾਹਰੋਂ ਖੇਡ ਰਹੇ ਸੀ ਉਹ ਸੀ sukha lopon ਔਰ sandeep bassian, ਔਰ ਬੁਰਜ ਹਰੀ 'ਚ ਖੇਡਣ ਵਾਲੇ ਖਿਡਾਰੀ ਸੀ khushi duggan ਤੇ ਗੁਰੀ ਧਲੇਰ। ਦੋਸਤੋ, ਇਹ ਬਹੁਤ ਹੀ ਫਸਵਾਂ ਮੈਚ ਸੀ ਔਰ ਖੁਸ਼ੀ ਦੀ ਗੇਮ ਵੀ ਇਸ ਮੈਚ ਦੇ ਵਿੱਚ ਦੇਖਣ ਵਾਲੀ ਹੈ। ਤੁਹਾਡੇ ਲਈ ਸਵਾਲ ਇਹ ਹੈ ਕਿ ਖੁਸ਼ੀ ਨੇ ਟੋਟਲ ਕਿੰਨੇ ਜੱਫੇ ਲਗਾਏ ਔਰ ਕਿਹੜੇ-ਕਿਹੜੇ ਖਿਡਾਰੀ ਨੂੰ ਜੱਫੇ ਲਾਏ। ਇਹ ਜਾਣਨ ਲਈ ਆਪਾਂ ਪਹਿਲਾ ਮੈਚ ਵੇਖ ਲਈਏ।
ਰਸੂਲਪੁਰ ਦੀ ਟੀਮ ਹੈ ਔਰ ਦੂਸਰੇ ਪਾਸੇ ਮੇਰੇ ਵੀਰੋ ਬੁਰਜ ਹਰੀ ਸਿੰਘ।
ਜਿੰਦਰ ਸਿੰਘ ਜੀ, ਇਹਦੇ ਨਾਲ ਹੀ ਮੈਂ ਬੇਨਤੀ ਕਰੂੰਗਾ ਬੂਟਾ ਸਿੰਘ ਜੀ ਪੰਚ, ਸੁਖਵਿੰਦਰ ਸਿੰਘ ਜੀ ਭਿੰਦਾ, ਜਿਨ੍ਹਾਂ ਨੇ ਕਿ ਅੱਜ ਦੇ ਟੂਰਨਾਮੈਂਟ ਦਾ ਪਹਿਲਾ ਇਨਾਮ ਦਿੱਤਾਗਾ, ਸੋ ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਸਮੁੱਚੀ ਪ੍ਰਬੰਧਕ ਟੀਮ ਵੱਲੋਂ।
ਲਾਈਟ ਵਾਲਾ ਸਾਡਾ ਵੀਰ ਹੈਪੀ ਜਿੱਥੇ ਵੀ ਆਵਾਜ਼ ਨੂੰ ਸੁਣਦਾ ਹੋਵੇ ਬਿੱਟੂ ਦੇ ਨਾਲ ਆ ਕੇ ਸੰਪਰਕ ਕਰ ਲੇ। ਇਧਰ ਖੇਡ ਮੈਦਾਨ ਦੇ ਵਿੱਚ ਕਹਿੰਦੇ burj hari singh ਦੀ ਟੀਮ ਦਾ ਗੁਰਪ੍ਰੀਤ ਸਿੰਘ ਕਹਿੰਦੇ ਡੈਲਟਾ ਤੋਂ ਚੇਚੇ ਤੌਰ ਤੇ ਪੁੱਜਿਆ ਹੋਇਆ ਹੈ। ਇਧਰ ਆ ਖਿਡਾਰੀ ਡਿੱਪੀ ਧਾਲੀਵਾਲ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਦੂਸਰੇ ਪਾਸੇ ਕਹਿੰਦੇ kanta rasulpur ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਟਰਾਈ ਕਰਦਾ ਹੋਇਆ।
ਸਰਦਾਰ
ਪਹਿਲੀ ਰੇਡ ਤੇ ਪਹਿਲਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਚੁੱਕਿਆ ਮੇਰੇ ਵੀਰੋ ਕਾਂਤੇ ਰਸੂਲਪੁਰ ਦਾ।
ਬੂਟਾ ਸਿੰਘ ਜੀ ਪੰਚ ਤੇ ਸਾਡੇ ਕਲੱਬ ਦੇ ਚੇਅਰਮੈਨ ਸੁਖਵਿੰਦਰ ਸਿੰਘ ਜੀ ਭਿੰਦਾ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਕਿ ਅੱਜ ਦੇ ਇਸ ਟੂਰਨਾਮੈਂਟ ਦਾ ਪਹਿਲਾ ਇਨਾਮ ਦਿੱਤਾ 71,000 ਰੁਪਏ। ਇਹਦੇ ਨਾਲ ਹੀ ਜਰਨੈਲ ਸਿੰਘ ਜੈਲਾ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਬੂਟਾ ਸਿੰਘ ਜੀ ਹੋਰਾਂ ਨੇ, ਸੁਖਵਿੰਦਰ ਸਿੰਘ ਜੀ ਭਿੰਦਾ ਹੋਰਾਂ ਨੇ, ਆਤਮਾ ਸਿੰਘ ਧਾਲੀਵਾਲ ਹੋਰਾਂ ਨੇ ਅੱਜ ਕੱਪ ਦੇਣ ਦਾ ਐਲਾਨ ਕੀਤਾ। ਨਾਲ ਦੀ ਨਾਲ ਹੀ ਬਾਈ ਸੁਖਵਿੰਦਰ ਸਿੰਘ ਭਿੰਦੇ ਨੇ ਐਲਾਨ ਕੀਤਾ 51,000 ਰੁਪਏ ਜਰਨੈਲ ਸਿੰਘ
ਸ਼ੀਰਾ ਕਹਿੰਦੇ ਜਿੰਨੇ ਵੀ ਜੱਫੇ ਲਾਊਗਾ, ਸੌਰੀ ਸ਼ੀਰੇ ਵੱਲੋਂ ਖੁਸ਼ੀ ਦੇ ਹਰ ਇੱਕ ਜੱਫੇ ਤੇ ਮੇਰੇ ਵੀਰੋ 100 ਦੇ ਮਾਣ ਸਨਮਾਨ ਦਿੱਤੇ ਜਾਣਗੇ।
ਜੈਲਾ, ਜਰਨੈਲ ਸਿੰਘ ਜੈਲੇ ਨੂੰ 51,000 ਰੁਪਏ ਨਾਲ ਸਨਮਾਨਿਤ ਕਰਨਾ।
ਠੀਕ ਹੈ ਬਾਈ ਜੀ, ਤੁਸੀਂ ਰੱਬ ਹੋ, ਸੰਗਤ ਰੱਬ ਹੈ ਮੇਰੇ ਵੀਰੋ। ਇਧਰ ਨੌਜਵਾਨ ਸ਼ੀਰਾ ਮੇਰੇ ਵੀਰੋ, ਇਸ ਖਿਡਾਰੀ ਨੂੰ ਚਿੜੀ ਦੇ ਨਾਂ ਦੇ ਨਾਲ ਵੀ ਜਾਣਿਆ ਜਾਂਦਾ ਹੈ। ਉਧਰ ਪਿੰਦਾ bilaspur, ਤੋਤੀ ਅਤੇ ਪਿਰਥੀ ਕੈਨੇਡਾ ਦੇ ਉਹਨਾਂ ਦੇ ਸੱਦੇ ਤੇ ਕਹਿੰਦੇ ਰਸੂਲਪੁਰ ਦੀ ਟੀਮ ਖੇਡ ਰਹੀ ਹੈ। ਮਿੰਟੂ ਸਰਪੰਚ ਉਹਨਾਂ ਦਾ, ਲਾਡੀ ਰਾਮੇ ਉਹਨਾਂ ਦਾ ਧੰਨਵਾਦ ਕਰ ਰਹੇ ਆ ਸਾਡੇ ਵੀਰ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਗੁਰੀ ਧਲੇਰ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰ ਗੁਰੀ ਧਲੇਰ। ਕਾਲੂ ਕਹਿੰਦੇ ਸ਼ੀਰੇ ਦੇ ਸੱਦੇ ਤੇ ਅੱਜ ਇੱਥੇ ਪੁੱਜਿਆ ਹੋਇਆ। ਇਧਰ ਸੰਦੀਪ ਬੱਸੀਆਂ ਵਾਲਾ ਮੇਰੇ ਵੀਰੋ ਕਹਿੰਦੇ ਟਿੰਮ ਉੱਪਲ ਦਾ ਪੇਂਡੂ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਟਰਾਈ ਕਰਦਾ ਹੋਇਆ ਜੱਫਾ ਲਾਉਣ ਦੀ। ਇੰਗਲੈਂਡ ਦੀ ਬਾਰਕਿੰਗ ਕਬੱਡੀ ਕਲੱਬ ਦੇ ਲਈ ਖੇਡਿਆ ਸੰਦੀਪ ਬੱਸੀਆਂ ਵਾਲਾ। ਦੂਸਰੇ ਪਾਸੇ ਗੁਰੀ ਧਲੇਰ, ਕਰਮੇ ਨੇ ਫੈਸਲਾ ਕਰ ਦਿੱਤਾ। ਇਹ ਹੈ ਖੇਡ ਕਬੱਡੀ। ਜੇ ਮੈਚ ਦਾ ਨਜ਼ਾਰਾ ਆ ਰਿਹਾ ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ। ਇਹ ਹੈ ਖੇਡ ਕਬੱਡੀ, ਇਹ ਹੈ ਖੇਡ ਕਬੱਡੀ। ਆਓ ਮਾਰੀ ਛਾਲ, ਇੱਕ ਪਾਸੇ ਧੁੱਗਾ ਵਾਲਾ ਮੇਰੇ ਵੀਰੋ ਔਰ ਦੂਸਰੇ ਪਾਸੇ ਕਹਿੰਦੇ ਨੌਜਵਾਨ ਲੋਪੋ ਵਾਲਾ ਸੁੱਖਾ। ਮੁਕਾਬਲਾ ਖੇਡ ਮੈਦਾਨ ਦੇ ਵਿੱਚ ਹੈ ਮੇਰੇ ਵੀਰੋ।
ਅਮਨਾ ਬਿਲਾਸਪੁਰੀ ਕਿ ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਜਿੰਨੇ ਵੀ ਕਹਿੰਦੇ ਵਾਲੇ ਜੱਫੇ ਲਾਉਣਗੇ, ਹਰ ਇੱਕ ਜੱਫੇ ਦਾ ਮਨਜੀਤ ਧਾਲੀਵਾਲ ਕਹਿੰਦਾ ਵੀ 500 ਦੇ ਨਾਲ ਮਾਣ ਸਨਮਾਨ ਕਰਨਗੇ ਅਮਨ bilaspur ਹੋਣੀ। ਡਿੱਪੀ ਜਿੰਨੇ ਵੀ ਪੁਆਇੰਟ ਲਊ, ਹਰ ਇੱਕ ਪੁਆਇੰਟ ਦਾ 100 ਦੇ ਨਾਲ ਮਾਣ ਸਨਮਾਨ ਅਮਨ ਸਾਡਾ ਵੀਰ bilaspur ਦੇ ਵੀਰੇ ਮਾਣ ਸਨਮਾਨ ਕਰੇਗਾ। ਇਧਰ ਡਿੱਪੀ ਧਾਲੀਵਾਲ ਦੀ ਪਈ ਹੋਈ ਰੇਡ, ਉਧਰ ਜਾਫੀ kanta rasulpur ਵਾਲਾ। ਮੁਕਾਬਲਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਸਖਤ ਹੋ ਚੁੱਕਿਆ ਹੈ। ਮੁਕਾਬਲਾ ਦੋਨੋਂ ਖਿਡਾਰੀਆਂ ਦੇ ਦਰਮਿਆਨ ਹੈ। ਨਿੰਮੇ ਭੋਡੀਪੁਰੇ ਵਾਲੇ ਨੇ ਕਹਿੰਦੇ ਆਲੇ ਦਰਜੇ ਦੀ ਕਬੱਡੀ ਖੇਡੀ ਆਪਣੇ ਸਮੇਂ ਦੇ ਵਿੱਚ ਮੇਰੇ ਵੀਰੋ। ਫੈਸਲਾ ਕਰ ਦਿੱਤਾ ਵੀ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ। ਉਧਰ ਅਵਤਾਰ ਬਰਾੜ ਜੀ ਸਾਡੇ ਕਹਿੰਦੇ ਹਾਂਗਕਾਂਗ ਦੇ ਵਿੱਚ ਬੈਠੇ ਇਹਨਾਂ ਮੈਚਾਂ ਦਾ ਨਜ਼ਾਰਾ Kabaddi365.com ਦੇ ਜ਼ਰੀਏ ਮਾਣ ਰਹੇ ਆ। bilaspur ਵਾਲੇ ਆਮਨੇ ਵੱਲੋਂ ਕਹਿੰਦੇ ਦੁੱਗਾਂ ਵਾਲਾ ਜਿੰਨੇ ਜੱਫੇ ਲਾਊ, ਹਰ ਇੱਕ ਜੱਫੇ ਤੇ ਕਹਿੰਦੇ 500 ਦਾ ਮਾਨ ਸਨਮਾਨ ਦਿੱਤਾ ਜਾਣਾ ਹੈ। ਲੈ ਵੀ ਦੁੱਗਾਂ ਵਾਲਿਆ, ਤੇਰੇ ਵੀ ਰਿਕਾਰਡ ਨੇ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਨੌਜਵਾਨ ਹੈ। ਉਧਰ ਪਿਰਤਾ ਕਹਿੰਦਾ ਵੀ ਮੈਨੂੰ ਪ੍ਰੇਰਣਾ ਮਿਲੀ ਹੈ ਨੌਜਵਾਨ ਗੱਭਰੂ ਦੁੱਗਾਂ ਵਾਲੇ ਖੁਸ਼ੀ ਤੋਂ, ਤਾਂਹੀਓ ਮੈਂ ਕਮੈਂਟਰੀ ਦੇ ਵਿੱਚ ਆਇਆ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇਸ ਵੇਲੇ ਕਬੱਡੀ ਗੁਰੀ ਧਲੇਰ ਦੀ ਮੇਰੇ ਵੀਰੋ ਪੈ ਚੁੱਕੀ ਹੈ। ਭਿੰਦਾ ਕਹਿੰਦਾ ਵੀ, ਭਿੰਦਾ ਕੈਨੇਡੀਅਨ ਕਹਿੰਦਾ ਵੀ ਜਿੰਨੇ ਖੁਸ਼ੀ ਜੱਫੇ ਲਾਊ, ਹਰ ਇੱਕ ਜੱਫੇ ਦਾ 1000 ਦੇ ਨਾਲ ਮਾਨ ਸਨਮਾਨ ਕੀਤਾ ਜਾਊਗਾ। ਹਰ ਇੱਕ ਜੱਫੇ ਦਾ ਕਹਿੰਦੇ 1000 ਦੇ ਨਾਲ। ਉਧਰ ਅਮਨ ਬਿਲਾਸਪੁਰੀ ਪੰਜਾਬ ਦਾ ਪ੍ਰਸਿੱਧ ਗੀਤਕਾਰ ਮੇਰੇ ਵੀਰੋ ਕੈਨੇਡਾ ਜਾ ਵਸਿਆ। ਹਰ ਇੱਕ ਪੁਆਇੰਟ ਦਾ ਕਹਿੰਦੇ ਡਿੱਪੀ ਨੂੰ 100 ਤੇ ਜਾਫੀ ਨੇ ਜੱਫੇ ਲਾਉਣਗੇ ਬੁਰਜ ਦੇ 500 ਦੇ ਮਾਨ ਸਨਮਾਨ ਹੋਣਗੇ। ਸਰਪੰਚ
ਬਲਜਿੰਦਰ ਸਿੰਘ ਜੀ ਧਾਲੀਵਾਲ ਕੈਨੇਡਾ ਵਾਲਿਆਂ ਨੇ ਖੁਸ਼ੀ ਦੇ ਇੱਕ ਇੱਕ ਜੱਫੇ ਦੇ ਉੱਤੇ 11-1100 ਦਾ ਐਲਾਨ ਕੀਤਾ ਤੇ ਕਹਿੰਦੇ ਰੁਪਿੰਦਰ ਜਲਾਲ ਦਾ ਵਿਸ਼ੇਸ਼ ਸਨਮਾਨ ਬਲਜਿੰਦਰ ਸਿੰਘ ਜੀ ਧਾਲੀਵਾਲ ਐਡਮਿੰਟਨ ਵਾਲਿਆਂ ਵੱਲੋਂ ਕੀਤਾ ਜਾਣਾ ਰੁਪਿੰਦਰ ਜਲਾਲ ਦਾ।
ਬਹੁਤ ਬਹੁਤ ਧੰਨਵਾਦ ਹੈ। ਜਦੋਂ ਐਡਮਿੰਟਨ ਪੁੱਜੀ ਦਾ ਮੇਰੇ ਵੀਰੋ ਬਲਜਿੰਦਰ ਸਿੰਘ ਧਾਲੀਵਾਲ ਉਹਨੀ ਸਾਨੂੰ ਹੱਥਾਂ ਤੇ ਚੱਕਦੇ, ਇਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਆਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇਸ ਲਈ ਨੌਜਵਾਨ ਡਿੱਪੀ ਧਾਲੀਵਾਲ ਸਰਪੰਚ ਸਾਡਾ ਯਾਰ ਕਹਿੰਦੇ ਜਿੰਨੇ ਜੱਫੇ ਲਾਊ ਮੌੜ ਹੋਣੀ, ਹਰ ਇੱਕ ਜੱਫੇ ਦਾ ਗੁਰਪ੍ਰੀਤ ਵੱਲੋਂ ਤੇ ਅਮਨ ਵੱਲੋਂ ਮੇਰੇ ਵੀਰੋ 500 ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਡਿੱਪੀ ਨੂੰ 500। ਇਧਰ ਦੁੱਗਾ ਵਾਲਾ ਖੁਸ਼ੀ ਮੇਰੇ ਵੀਰੋ, ਇੱਕ ਪਾਸੇ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਮੇਰੇ ਵੀਰੋ, ਬੱਲੇ ਬੱਲੇ ਹੋਈ ਪਈ ਹੈ। ਮੁਕਾਬਲਾ ਸਖਤ ਹੈ ਤੇ ਪੁਆਇੰਟ ਜਾਫੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਦੁੱਗਾ ਵਾਲੇ ਖੁਸ਼ੀ ਦੇ ਹਿੱਸੇ ਜਾ ਜੁੜਿਆ।
ਲਓ ਜੀ, ਜਲੌਰ ਸਿੰਘ ਜੀ ਮੀਰਾ ਵੱਲੋਂ 2100 ਰੁਪਇਆ ਹੋ ਗਿਆ ਖੁਸ਼ੀ ਦੇ ਇੱਕ ਇੱਕ ਜੱਫੇ ਤੇ। ਜਲੌਰ ਸਿੰਘ ਜੀ ਮੀਰਾ ਸਾਡੇ ਪ੍ਰਧਾਨ ਸਾਹਿਬ ਦੇ ਪਿਤਾ ਜੀ।
ਅਮਨ bilaspur ਵੱਲੋਂ ਮੇਰੇ ਵੀਰੋ ਡਿੱਪੀ ਦੇ ਹਰ ਇੱਕ ਪੁਆਇੰਟ ਤੇ ਕਹਿੰਦੇ 5-500 ਦੇ ਮਾਨ ਸਨਮਾਨ ਕੀਤੇ ਜਾਣਗੇ ਅਮਨ bilaspur ਵੱਲੋਂ। ਆ ਵੀ ਬਾਈ ਦੱਸ ਵੀ ਬਾਬਾ ਕਿਹਦਾ ਮਾਨ ਸਨਮਾਨ ਕਰਨਾ ਹੈ। ਇਧਰ ਬਲਵੀਰ ਸਿੰਘ ਜੀ ਧਾਲੀਵਾਲ ਹਰਮਨ ਨੂੰ ਕਹਿੰਦੇ ਜਿਹੜਾ ਕਾਲੂ ਨੂੰ ਦੋ ਲਗਾਤਾਰ ਜੱਫੇ ਲਾਊ 2000 ਰੁਪਇਆ ਦਿੱਤਾ ਜਾਣਾ। ਕਾਲੂ ਨੂੰ ਦੋ ਜੱਫੇ 2000। ਇਧਰ ਕਾਲੂ ਵੀ ਕਹਿੰਦੇ ਐਬਸਫੋਰਡ ਇੰਟਰਨੈਸ਼ਨਲ ਕਬੱਡੀ ਕਲੱਬ ਦਾ ਖਿਡਾਰੀ ਹੈ। ਉਧਰ ਖੁਸ਼ੀ ਦੇ ਹੱਥ ਕਹਿੰਦੇ ਗੁਰਜੀਤ ਮੰਗਟ ਹੋਣਾ ਨੇ, ਬੱਬਲ ਹੋਣਾ ਨੇ, ਧੁੱਗੇ ਇੰਦਰਜੀਤ ਧੁੱਗੇ ਉਹਨਾਂ ਨੇ ਕਹਿੰਦੇ ਕਮਾਨ ਦਿੱਤੀ ਹੈ, ਸੁੱਖੇ ਬਾਸੀ ਉਹਨਾਂ ਨੇ, ਹਰਵਿੰਦਰ ਬਾਸੀ ਉਹਨਾਂ ਨੇ। ਪਰ ਕਾਲੂ ਕਬੱਡੀ ਦਾ ਸਟਾਰ ਹੈ। ਜੇ ਕਾਲੂ ਦੀ ਖੇਡ ਨੂੰ ਪਿਆਰ ਕਰਦੇ ਇੱਕ ਤਾੜੀ ਮਾਰ ਕੇ ਜ਼ਰੂਰ ਦੱਸ ਦਿਓ ਮੇਰੇ ਵੀਰੋ। ਕਾਲੂ ਕਹਿੰਦੇ ਕਬੱਡੀ ਦਾ ਰੀਅਲ ਸਟਾਰ ਹੈ, ਕਬੱਡੀ ਦਾ ਰੀਅਲ ਸਟਾਰ। ਕਾਲੂ ਨੂੰ ਕਹਿੰਦੇ 2 ਪੁਆਇੰਟਾਂ ਦਾ 1000 ਰੁਪਇਆ ਦਿੱਤਾ ਜਾਣਾ। ਭਿੰਦਾ ਕੈਨੇਡੀਅਨ 2 ਪੁਆਇੰਟਾਂ ਦਾ 1000 ਭਿੰਦਾ ਕੈਨੇਡੀਅਨ। ਉਧਰ ਕਾਲਾ ਸਾਡਾ ਵੀਰ ਅੰਟਾਰੀਓ ਦੇ ਵਿੱਚ ਬੈਠਾ ਜੱਸੇ ਲੰਗਿਆਣੀਏ ਦੇ ਨਾਲ ਪੱਪੇ ਸਰਪੰਚ ਦਾ ਭਰਾ ਆਨੰਦ ਮਾਣਦਾ Kabaddi365.com ਦੇ ਜਰੀਏ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ।
ਗੁਰਮੀਤ ਬਰਾੜ ਹੋਰੀ ਜਿਹੜੇ ਕੈਨੇਡਾ ਦੇ ਵਿੱਚ ਬੈਠੇ ਮੈਚ ਦੇਖ ਰਹੇ ਆ, ਵਿੱਕੀ ਧਾਲੀਵਾਲ ਹੋਰੀ ਕੈਨੇਡਾ ਦੇਖ ਰਹੇ ਆ, ਉਹਨਾਂ ਨੇ ਉਧਰ ਪ੍ਰਬੰਧਕ ਕਮੇਟੀ ਨੂੰ ਐਲਾਨ ਕਰਤਾ ਕਿ ਖੁਸ਼ੀ ਦੇ ਉੱਤੇ 21-2100 ਰੁਪਇਆ ਸਾਡੇ ਵੱਲੋਂ ਲਾ ਦਿਓ। ਗੁਰਮੀਤ ਬਰਾੜ ਹੋਰਾਂ ਨੇ, ਵਿੱਕੀ ਧਾਲੀਵਾਲ ਹੋਰਾਂ ਨੇ।
ਬੱਲੇ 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 ਬੱਲੇ। ਹੋ ਗਈ ਮਿੱਤਰੋ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ। ਲਓ ਮੇਰੇ ਵੀਰੋ, ਸਵਾਦ ਆ ਰਿਹਾ ਖੇਡ ਕਬੱਡੀ ਦਾ ਸਵਾਦ ਕਿ ਆਉਂਦਾ ਸਵਾਦ ਪੰਜਾਬੀਆਂ ਨੂੰ ਕਬੱਡੀ ਦੇਖ ਕੇ, ਚੜ ਜਾਂਦਾ ਨਸ਼ਾ ਜਦੋਂ ਪਾਵੇ ਧਾਵੀ ਰੇਡ ਮੱਥਾ ਟੇਕ ਕੇ, ਲੱਗ ਜਾਂਦਾ ਵਧੀਆ ਜੱਫਾ ਤਾਂ ਦੁਨੀਆ ਪੈਂਦੀ ਮਿੱਤਰੋ ਕਬੱਡੀ ਪੰਜਾਬੀਆਂ ਦੀ ਮਾਂ। ਇਹ ਗੱਲ 16 ਆਨੇ ਸੱਚ ਮਿੱਤਰੋ, ਇਹ ਗੱਲ 16 ਆਨੇ ਸੱਚ ਮਿੱਤਰੋ। ਗੱਲ ਕਹਿੰਦੇ 16 ਆਨੇ ਸੱਚ ਹੈ। ਡਿੱਪੀ ਧਾਲੀਵਾਲ ਜਿੱਥੇ ਪਲੇਅਰ ਵਧੀਆ ਉੱਥੇ ਇਨਸਾਨ ਵਧੀਆ ਮੇਰੇ ਵੀਰੋ। ਕਬੱਡੀ ਦਾ ਇਹ ਨੌਜਵਾਨ ਖਿਡਾਰੀ ਡਿੱਪੀ ਧਾਲੀਵਾਲ ਕਹਿੰਦੇ 2 ਪੁਆਇੰਟ ਕਾਲੂ ਪ੍ਰਾਪਤ ਕਰੂਗਾ ਤੇ 1000 ਰੁਪਿਆ ਭਿੰਦਾ ਕੈਨੇਡੀਅਨ ਵੱਲੋਂ ਦਿੱਤੇ ਜਾਣਗੇ। ਜਿਹੜਾ ਕਹਿੰਦੇ ਜੱਫਾ ਲਾਊ ਅਮਨ ਬਿਲਾਸਪੁਰੀ ਤੇ ਨਾਲ ਗੁਰਪ੍ਰੀਤ burj hari singh ਦਾ ਮੇਰੇ ਵੀਰੋ 500 ਦੇ ਮਾਣ ਸਨਮਾਨ ਦੇਣਗੇ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੌੜ ਮੌੜ ਮੌੜ, ਇੱਕ ਜੀਤਾ ਮੌੜ ਕਾਲੇ ਸੰਘਿਆਂ ਦਾ, ਇੱਕ ਸੈਦੋ ਦਾ, ਇੱਕ ਜੀਤਾ ਤੁਹਾਡੇ ਸਾਹਮਣੇ ਮੇਰੇ ਵੀਰੋ। ਨੌਜਵਾਨ ਮੌੜ, ਸੌਰੀ ਮੇਰੇ ਵੀਰੋ, ਇਸ ਨੌਜਵਾਨ ਨੇ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਦਿੱਤਾ। 500 ਰੁਪਇਆ ਅਮਨ ਬਿਲਾਸਪੁਰੀ ਵੱਲੋਂ ਮੌੜ ਨੂੰ ਮੇਰੇ ਵੀਰੋ। ਲੈ ਵੀ ਅਮਨ, ਉਹ ਜਿਹੜੀ ਤੂੰ ਗੱਲ ਨੌਜਵਾਨ ਨਾ ਕਿਸੇ ਨੇ ਲਿਖਣੀ ਹੈ ਕਿ ਨਵੇਂ ਨਵੇਂ ਆਏ ਆ ਪੰਜਾਬ ਤੋਂ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਇਹ ਜਿਹੜੇ ਵਿਦੇਸ਼ਾਂ ਦੇ ਵਿੱਚ ਹੈ ਉਹਨਾਂ ਨੂੰ ਪਤਾ ਹੈ ਜਦੋਂ ਨਵੇਂ ਨਵੇਂ ਜਾਂਦੇ ਆ ਹੌਲੀ ਹੌਲੀ ਤਰੱਕੀਆਂ ਕਰਨੀਆਂ ਪੈਂਦੀਆਂ ਮੇਰੇ ਵੀਰੋ। ਆਓ ਆਪਾਂ ਖੇਡ ਮੈਦਾਨ ਦੇਖਦੇ ਹਾਂ। ਇੱਕ ਪਾਸੇ ਨੌਜਵਾਨ ਗੁਰੀ ਧਲੇਰ, ਗੁਰੀ ਧਲੇਰ ਕਬੱਡੀ ਪਾ ਕੇ ਪੁਆਇੰਟ ਲੈ ਕੇ ਵਾਪਸ ਜਾ ਰਿਹਾ ਹੈ। ਅੱਜ ਦੇ ਟੂਰਨਾਮੈਂਟ ਦਾ ਨਜ਼ਾਰਾ ਆਇਆ, ਇੱਕ ਜ਼ੋਰਦਾਰ ਤਾੜੀ ਮਾਰ ਕੇ ਦੱਸ ਦਿਓ ਮੇਰੇ ਵੀਰੋ।
ਕਹਿੰਦੇ ਸਵਾਦ ਆ ਗਿਆ ਅੱਜ bilaspur ਦਾ ਖੇਡ ਮੈਦਾਨ ਮੇਰੇ ਵੀਰੋ। ਕਬੱਡੀ ਸਟਾਰਾਂ ਦੇ ਨਾਲ ਭਰਿਆ ਰਿਹਾ ਸਾਰਾ ਦਿਨ। ਇਧਰ ਦੁੱਗਾ ਵਾਲਾ ਖੁਸ਼ੀ ਤੇ ਨੌਜਵਾਨ ਲੋਪੋ ਵਾਲਾ ਸੁੱਖਾ। ਲੋਪੋ ਪਿੰਡ ਕਹਿੰਦੇ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਅਮਨ ਮੇਰੇ ਵੀਰੋ, ਉਸ ਨਗਰ ਦਾ ਜੰਪਲ ਹੈ, ਲੋਪੋ ਦੇ ਗੱਗੀ ਉਹਨਾਂ ਦਾ ਪਿੰਡ ਹੈ, ਸੰਤਾਂ ਮਹਾਪੁਰਸ਼ਾਂ ਦਾ ਪਿੰਡ ਹੈ। ਇਧਰ ਡਿੱਪੀ ਧਾਲੀਵਾਲ, ਉਧਰ ਬਲਜਿੰਦਰ ਸਿੰਘ ਜੀ ਤੇ ਭਿੰਦਾ ਜੀ ਸਾਡੇ ਕੈਨੇਡੀਅਨ, ਕਹਿੰਦੇ ਪਹਿਲੇ ਦੂਜੇ ਪ੍ਰਾਈਜ਼ ਦੇ ਲਈ ਅੱਜ ਤਿਆਰ ਬਰ ਤਿਆਰ ਨੇ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਡਿੱਪੀ ਧਾਲੀਵਾਲ, ਡਿੱਪੀ ਧਾਲੀਵਾਲ ਮੇਰੇ ਵੀਰੋ ਕਬੱਡੀ ਪਾ ਕੇ ਪੁਆਇੰਟ ਵਾਪਸ ਗਿਆ। ਇਧਰ ਸੂਬੇ ਦਾ ਭਰਾ ਨਿੰਮਾ, ਉਧਰ ਬਿੱਲਾ, ਆਓ ਕਰਮਾ ਚੱਕਰ ਵਾਲਾ ਮਹਾਨ ਕਬੱਡੀ ਖਿਡਾਰੀ ਆਪਣੇ ਸਮੇਂ ਦਾ ਮੇਰੇ ਵੀਰੋ। ਕਹਿੰਦੇ ਨਿਸ਼ਾਨ ਉਹਨਾਂ ਨੇ ਮਾਣ ਬਖਸ਼ਿਆ, ਜਦ ਤਕੜਾ ਸੀ ਕਿਸਮਤ ਦੇ ਵਿੱਚ ਨਹੀਂ ਸੀ, ਪਰ ਨਿਸ਼ਾਨ ਕਹਿੰਦਾ ਵੀ ਆਪਾਂ ਇਹਨਾਂ ਨੌਜਵਾਨ ਨੂੰ ਬੁਲਾਉਣਾ ਜ਼ਰੂਰ ਹੈ। ਨੰਜੇ ਨੂੰ ਕਹਿੰਦੇ ਜਾਰਜ ਉਹਨਾਂ ਨੇ ਬੁਲਾਇਆ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ kalu rasulpur ਦਾ ਇਸ ਵੇਲੇ ਕਬੱਡੀ ਪਾ ਰਿਹਾ ਕਾਲੂ। ਵਾਹ ਬੱਲੇ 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 ਕਾਲਾ ਮੇਰੇ ਵੀਰੋ, ਕਾਲਾ ਬੁਰਜ ਵਾਲਾ ਮੇਰੇ ਵੀਰੋ, ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ। 500 ਅਮਨ ਬਿਲਾਸਪੁਰੀ ਵੱਲੋਂ ਮੇਰੇ ਵੀਰੋ ਕਾਲੇ ਨੂੰ 500 ਰੁਪਿਆ ਰੈਫਰੀਆਂ ਨੂੰ।
ਜੀ ਗੁਰਦੇਵ ਸਿੰਘ ਜੀ ਦੇਬੂ ਕੈਨੇਡਾ ਵਾਲਿਆਂ ਵੱਲੋਂ ਖੁਸ਼ੀ ਨੂੰ 500 ਰੁਪਏ ਆਇਆ।
ਭਿੰਦਾ ਮੇਰੇ ਵੀਰੋ, ਭਿੰਦਾ ਕਹਿੰਦੇ 500 ਰੁਪਿਆ ਰੈਫਰੀਆਂ ਦੇ ਲਈ ਪੁੱਜਦਾ ਕਰਦਾ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮੇਰੇ ਵੀਰੋ, ਗੁਰੀ ਧਲੇਰ, ਗੁਰੀ ਧਲੇਰ ਤੇ kanta rasulpur. ਕੰਤੇ ਤੇ ਕਹਿੰਦੇ ਮਾਣ ਹੈ ਕਿ ਇਸ ਨਿੰਨੀ ਨੂੰ ਇਸ ਸਾਲ ਯੂਰਪ ਦੇ ਖੇਡ ਮੈਦਾਨਾਂ ਦੇ ਵਿੱਚ ਖੇਡੂ। kanta rasulpur ਦਾ ਘੋਲੀਏ ਦੇ ਕੱਪ ਦਾ ਨੌਜਵਾਨ ਮੋਟਰਸਾਈਕਲ ਦਾ ਜੇਤੂ। ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਇਸ ਵੇਲੇ ਅਗਲੀ ਰੇਡ sukha lopon ਵਾਲਾ
ਗੁਰਮੀਤ ਸਿੰਘ ਬਰਾੜ, ਗਿੱਕੀ ਬਰਾੜ ਕੈਨੇਡਾ 5-500 ਰੁਪਇਆ ਖੁਸ਼ੀ ਦੇ ਹਰੇਕ ਜੱਫੇ ਤੇ ਲਾ ਰਿਹਾ ਜੀ। ਨਾਲ ਵਿੱਕੀ ਧਾਲੀਵਾਲ ਹੋਰੀ ਵੀ ਉੱਥੋਂ ਲਗਾਤਾਰ ਮੈਚ ਲਾਈਵ ਦੇਖ ਰਹੇ ਆ, ਵਿੱਕੀ ਧਾਲੀਵਾਲ ਹੋਰੀ।
ਲੈ ਵੀ ਪ੍ਰਦੀਪ ਸਿੰਘ, ਇਧਰ ਗਰਮ ਬਲੱਡ ਦੀ ਕਬੱਡੀ ਪੈ ਚੁੱਕੀ ਹੈ। ਉਧਰ ਵੀ ਕਹਿੰਦੇ ਗਰਮ ਬਲੱਡ ਮੇਰੇ ਵੀਰੋ। ਇੱਕ ਪਾਸੇ ਦੁੱਗਾਂ ਵਾਲਾ ਖੁਸ਼ੀ, ਦੁੱਗਾਂ ਵਾਲਾ ਖੁਸ਼ੀ ਜ਼ਿਲ੍ਹੇ ਸੰਗਰੂਰ ਦਾ ਮੇਰੇ ਵੀਰੋ, ਜ਼ਿਲ੍ਹੇ ਸੰਗਰੂਰ ਦਾ ਇਹ ਕਬੱਡੀ ਦਾ ਸਟਾਰ ਹੈ, ਜ਼ਿਲ੍ਹੇ ਸੰਗਰੂਰ ਦਾ ਇਹ ਹੈ ਦੁੱਗਾਂ ਵਾਲਾ। ਕਿ ਖੜ ਖੜ ਦਿੰਦੇ ਲੋਕੀ ਸਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ, ਆਉਂਦੇ ਯਾਰੋ ਰੋਕਣੇ ਤੂਫਾਨ ਜੱਟ ਨੂੰ। ਸਵਾਦ ਆ ਗਿਆ ਮੇਰੇ ਵੀਰੋ, ਜੋ ਬੋਲੇ
ਹੈਰੀ ਧਾਲੀਵਾਲ ਨੇ 5100 ਰੁਪਏ ਐਲਾਨ ਕਰਤਾ।
ਇਧਰ ਅਮਨ ਸਾਡਾ ਵੀਰ ਆਪ ਸਭ ਦੇ ਮੇਰੇ ਵੀਰੋ ਰੂਬਰੂ ਹੋਵੇਗਾ, ਅਮਨ ਬਿਲਾਸਪੁਰੀ।
ਖੁਸ਼ੀ ਦੇ ਇੱਕ ਇੱਕ ਜੱਫੇ ਤੇ ਹੈਰੀ ਧਾਲੀਵਾਲ ਪ੍ਰਧਾਨ ਵੱਲੋਂ 51-5100 ਦਾ ਐਲਾਨ।
ਇਸ ਮੈਚ ਦੇ ਵਿੱਚ ਦੱਸਿਓ ਜੀ ਕਿਹੜੀ ਟੀਮ ਜੇਤੂ ਰਹੀ ਹੈ?
ਰਸੂਲਪੁਰ ਦੀ ਟੀਮ ਦੇ ਪੁਆਇੰਟ ਨੇ 10.5। burj hari singh ਦੀ ਟੀਮ ਦੇ ਫੇਰ ਉਹੀ ਗੱਲ ਬਾਬੇ ਨਾਨਕ ਵਾਲੀ, 13 ਪੁਆਇੰਟ ਮੇਰੇ ਵੀਰੋ।
ਮੈਚ ਤੁਸੀਂ ਦੇਖ ਹੀ ਲਿਆ ਦੋਸਤੋ, ਮੈਚ ਹੈ ਜਿਹੜਾ ਬੁਰਜ ਹਰੀ ਨੇ ਜਿੱਤ ਲਿਆ। ਬੁਰਜ ਹਰੀ ਦੇ ਰਹੇ ਨੇ 13 ਪੁਆਇੰਟ ਔਰ ਰਸੂਲਪੁਰ ਦੇ ਰਹੇ ਨੇ 10.5 ਪੁਆਇੰਟ। ਇਸੇ ਤਰ੍ਹਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਵੀਡੀਓ ਸਾਡੇ ਇਸ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵੀਡੀਓ ਅਸੀਂ ਇਹ ਹੁਣੇ ਸਿਲੈਕਟ ਕੀਤੀ ਹੈ, ਜਿਹਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਔਰ ਨਾਲ ਹੀ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਹੀਂ ਭੁੱਲਣਾ। ਸਾਡੇ ਇਸ YouTube ਦੇ ਚੈਨਲ ਤੇ ਇਸੇ ਤਰ੍ਹਾਂ ਜੁੜੇ ਰਹੋ। ਤੁਹਾਡਾ ਬਹੁਤ ਬਹੁਤ ਧੰਨਵਾਦ।